ਅੱਜ ਬੀਜੇਪੀ ਦਫ਼ਤਰ ਵਿਖੇ ਪਹੁੰਚੇ ਆ ਫੁਲਜੀਤ ਸਿੰਘ ਵਰਪਾਲ ਤੇ ਸੰਦੀਪ ਸਿੰਘ ਜੀ। ਤੇ ਦਿੱਲੀ ਦੇ ਵਿੱਚ ਜਿਹੜੀ ਬੀਜੇਪੀ ਸਰਕਾਰ ਦੇ ਜਿਹੜੇ ਉਮੀਦਵਾਰ ਜਿੱਤੇ ਨੇ, ਉੱਥੇ ਪ੍ਰਧਾਨ ਜਿਹੜੇ ਨੇ, ਆਪਣੇ ਪ੍ਰਧਾਨ ਸਾਹਿਬ ਨਾਲ ਗੱਲ ਕਰਦੇ ਹਾਂ, ਜਿਹੜੇ ਹਰਵਿੰਦਰ ਸਿੰਘ ਜੀ ਬੀਜੇਪੀ ਦੇ ਪ੍ਰਧਾਨ ਨੇ। ਪਹਿਲੋਂ ਤੇ ਸਾਡੇ ਵੱਲੋਂ, ਫੁਲਜੀਤ ਸਿੰਘ ਵਰਪਾਲ ਵੱਲੋਂ ਤੁਹਾਨੂੰ ਮੁਬਾਰਕਾਂ ਜੀ।
ਹਾਂਜੀ ਹਾਂਜੀ ਪਾਲ ਜੀ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ। ਤੇ ਅੱਜ ਜਿਸ ਤਰ੍ਹਾਂ ਦਿੱਲੀ ਵੀ ਅਬ ਹਮਾਰੀ ਹੈ, ਅਬ ਪੰਜਾਬ ਕੀ ਵਾਰੀ ਹੈ, ਤੋ ਇਸ ਕਰਕੇ ਪੰਜਾਬ ਦੀ ਵਾਰੀ ਹੁਣ ਆ ਗਈ ਹੈ। ਅੱਜ ਤੋਂ ਆਗਾਜ਼ ਹੈ। ਹੁਣ ਸਾਡਾ ਧਿਆਨ ਪੰਜਾਬ 'ਚ ਹੈ, ਸਾਰੀ ਲੀਡਰਸ਼ਿਪ ਦਾ। ਦਿੱਲੀ ਜਿਸ ਤਰ੍ਹਾਂ ਇਹ ਝੂਠ ਦਾ ਪਰਦਾਫਾਸ਼ ਹੋਇਆ ਹੈ, ਪੰਜਾਬ ਦੇ ਵਿੱਚ ਵੀ ਜੋ ਇਹਨਾਂ ਨੇ ਝੂਠ ਫਰੇਬ ਕਰਕੇ ਪੰਜਾਬ ਨੂੰ ਇੱਕ ਨਸ਼ਿਆਂ ਦਾ ਅੱਡਾ ਬਣਾਤਾ ਹੈ, ਪੰਜਾਬ ਨੂੰ ਇਹਨਾਂ ਨੇ ਫਰੋਤੀਆਂ ਦਾ ਅੱਡਾ ਬਣਾਤਾ ਹੈ, ਪੰਜਾਬ ਨੂੰ ਇਹਨਾਂ ਨੇ ਗੁੰਡਾਗਰਦੀ ਦਾ ਅੱਡਾ ਬਣਾਤਾ ਹੈ, ਸੋ ਇਹ ਸਭ ਤੋਂ ਨਿਜਾਤ ਮਿਲਣ ਵਾਲੀ ਹੈ। ਇੱਥੇ ਵੀ ਸਾਡੇ ਯਸ਼ਸਵੀ ਤੇ ਤਪਸਵੀ ਦੇ ਪ੍ਰਧਾਨ ਮੰਤਰੀ ਦੇ ਨੇਤਰਤਵ 'ਚ ਭਾਰਤੀ ਜਨਤਾ ਪਾਰਟੀ ਦਾ ਇੱਥੇ ਸਰਕਾਰ ਆਏਗੀ ਔਰ ਭਾਰਤੀ ਜਨਤਾ ਪਾਰਟੀ ਦੇ ਲੀਡਰ ਹੀ ਹੁਣ ਇਸ ਨੂੰ ਆਪਾਂ ਜਿਹੜਾ ਪੰਜਾਬ ਦੀ ਤਰੱਕੀ ਕਰਨੀ।
ਸਰ, ਕਿੱਦਾਂ ਵੇਖ ਰਹੇ ਜੇ ਜਿਸ ਤਰ੍ਹਾਂ ਸੀਟਾਂ ਵੇਖੋ ਜੀ, ਪਹਿਲੋਂ ਤੇ ਕਈ ਅੱਪ ਜਾ ਰਹੀਆਂ ਸੀ, ਕਈ ਉੱਤੇ ਅੱਪ ਜਾ ਰਹੇ ਨੇ, ਕਿੱਦਾਂ ਵੇਖ ਰਹੇ ਜੇ ਜਿਸ ਤਰ੍ਹਾਂ ਮੰਨ ਲਓ ਦਿੱਲੀ 'ਚ ਰੁਝਾਨ ਨੇ, ਹੁਣ ਜੇ ਪੰਜਾਬ ਦੀ ਗੱਲ ਕਰੀਏ, ਪੰਜਾਬ ਦੇ ਬੜੇ ਬੜੇ ਮੁੱਦੇ ਨੇ ਵੱਡੇ, ਤੇ ਜੇ ਮੰਨ ਲਓ ਪੰਜਾਬ ਦੀ ਸਰਕਾਰ ਜੇ ਉੱਥੋਂ ਹੀ ਉੱਥੋਂ ਹੀ ਬੂਟਾ ਵਜ- ਬੂਟਾ ਲੱਗਣਾ ਪੰਜਾਬ ਦਾ ਵੀ।
ਦੇਖੋ, ਇੱਕ ਗੱਲ ਹੈ, ਮੈਂ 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 ਤੁਹਾਨੂੰ ਬੇਨਤੀ ਕਰ ਰਿਹਾ ਕਿ ਪੰਜਾਬ ਦਾ ਹੁਣ ਸੁਨਹਿਰੀ ਭਵਿੱਖ ਜਿਹੜਾ ਉਹ ਸਾਰੇ ਸਾਡੇ ਪੰਜਾਬ ਵਾਸੀਆਂ ਨੂੰ ਨਜ਼ਰ ਆ ਰਿਹਾ ਹੈ। ਉਹ ਨਜ਼ਰ ਆ ਰਿਹਾ ਸਾਡੇ ਯਸ਼ਸਵੀ ਤੇ ਤਪਸਵੀ ਪ੍ਰਧਾਨ ਮੰਤਰੀ ਦੇ ਨੇਤਰਤਵ ਦੇ ਵਿੱਚ, ਔਰ ਜਿਸ ਤਰ੍ਹਾਂ ਸਾਰੇ ਹਿੰਦੁਸਤਾਨ ਦੇ ਵਿੱਚ ਇਸ ਵੇਲੇ ਭਾਰਤੀ ਜਨਤਾ ਪਾਰਟੀ ਦੀਆਂ ਸਰਕਾਰਾਂ ਆ ਰਹੀਆਂ, ਮੈਂ ਤੁਹਾਨੂੰ ਵਾਅਦਾ ਕਰਦਾ ਦੋ ਹਜ਼ਾਰ ਸਤਾਈ ਚ ਇੱਥੇ ਵੀ ਲੋਕਾਂ ਦਾ ਹੁਣ ਜਿਹੜਾ ਰੁਝਾਨ ਹੈ ਭਾਰਤੀ ਜਨਤਾ।
ਨਾਲ ਹੀ ਸੀਨੀਅਰ ਡਿਪਟੀ ਮੇਅਰ ਆਪਣੇ ਸ਼ਹਿਰੀ ਪ੍ਰਧਾਨ ਦੇ ਨਾਲ ਨੇ। ਹਾਂਜੀ ਸਰ, ਕਿੱਦਾਂ ਵੇਖ ਰਹੇ ਜੇ ਜਿਹੜਾ ਦਿੱਲੀ ਦੇ ਵਿੱਚ ਆਪਣੇ ਮੋਰਚਾ ਫਤਿਹ ਹੋਇਆ, ਕੀ ਕਹਿਣਾ ਚਾਹੁੰਦੇ ਨੇ?
ਸਭ ਤੋਂ ਪਹਿਲਾਂ ਤਾਂ ਮੈਂ ਪੰਜਾਬ ਵਾਸੀਆਂ ਨੂੰ ਵਧਾਈ ਦੇਣਾ ਚਾਹੁੰਦਾ। ਬਾਕੀ ਦਿੱਲੀ ਮੋਰਚੇ ਤੋਂ ਸਪਸ਼ਟ ਹੋ ਗਿਆ ਕਿ ਝੂਠੀ ਫੋਕੀਆਂ ਲਾਰੇਦਾਰੀਆਂ ਜਿਹੜੀਆਂ ਉਹ ਨਹੀਂ ਚੱਲਣਗੀਆਂ। ਜਿਵੇਂ ਦਿੱਲੀ ਵਿੱਚ ਹੁਣ ਸਰਕਾਰ ਬਣੀ ਆ ਭਾਰਤੀ ਜਨਤਾ ਪਾਰਟੀ ਦੀ, ਸਤਾਈ ਵਿੱਚ ਵੀ ਜਿਹੜਾ ਉਹ ਬੀਜੇਪੀ ਦਾ ਜਿਹੜਾ ਝੰਡਾ ਉਹ ਪੰਜਾਬ 'ਚ ਲਹਿਰਾਉਣ ਵਾਲਾ।
ਤੁਸੀਂ ਵੀ ਸਰ ਕਾਫੀ ਚਿਰ ਤੋਂ ਹੀ ਵੱਖ-ਵੱਖ ਪਾਰਟੀਆਂ ਦੇ ਨਾਲ ਰਹੇ ਜੀ, ਕਿੱਦਾਂ ਵੇਖ ਰਹੇ ਜੇ ਤੁਸੀਂ ਹੁਣ ਬੀਜੇਪੀ ਦੇ ਵਿੱਚ ਸ਼ਾਮਲ ਹੋਏ ਜੇ, ਕਿੱਦਾਂ ਦਾ ਮਾਹੌਲ ਚੱਲ ਹੈ ਇਹ ਪਰਿਵਾਰ ਦੇ ਵਿੱਚ?
ਦੇਖੋ, ਇਹ ਜਿਹੜਾ ਬੀਜੇਪੀ ਦਾ ਪਰਿਵਾਰ, ਅਸੀਂ ਵੀ ਮੋਦੀ ਸਾਹਿਬ ਦੀਆਂ ਨੀਤੀਆਂ ਤੋਂ ਖੁਸ਼ ਹੋ ਕੇ ਇੱਥੇ ਆਏ ਸੀ। ਬੀਜੇਪੀ ਪਰਿਵਾਰ ਵਿੱਚ ਮਿਹਨਤੀ ਵਰਕਰ ਨੂੰ ਉਹਨੂੰ ਹੀ ਜਗ੍ਹਾ ਮਿਲਦੀ ਆ। ਇਹਦੇ ਵਿੱਚ ਕੋਈ ਜਿਹੜੀ ਪਰਿਵਾਰਵਾਦ ਨਹੀਂ ਚੱਲਦਾ, ਕੋਈ ਸਿਫਾਰਿਸ਼ ਨਹੀਂ ਚੱਲਦੀ। ਬੀਜੇਪੀ ਜਿਹੜਾ ਮਿਹਨਤ ਕਰੇਗਾ ਉਹੀ ਐਮਐਲਏ, ਉਹੀ ਜਿਹੜਾ।
ਇਹ ਜੀ ਬੀਜੇਪੀ ਦੀ ਜਿਹੜੀ ਜਿੱਤ ਹੋਈ ਹੈ ਦਿੱਲੀ ਦੇ ਵਿੱਚ, ਇਹ ਖੁਸ਼ੀ ਦੀ ਲਹਿਰ ਆ। ਜਿਹੜੇ ਅੱਜ ਦਫ਼ਤਰ ਸਮੁੱਚੀ ਟੀਮ ਉਹਨਾਂ ਦੀ ਪਹੁੰਚੀ ਹੋਈ ਆ, ਜਿਹੜੇ ਜ਼ਿਲ੍ਹਾ ਪ੍ਰਧਾਨ ਜੀ, ਹੋਰ ਵੀ ਸੀਨੀਅਰ ਜਿਹੜੇ ਉਹਨਾਂ ਦੇ ਆਪਣੇ ਇੱਥੇ ਨਾਰੀ ਸ਼ਕਤੀ ਜਿਹੜੇ ਖਲੋਤੇ ਹੋਏ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਹਾਂਜੀ, ਬੀਜੇਪੀ ਵੱਲੋਂ ਜਿਹੜੇ ਦਿੱਲੀ ਦੇ ਵਿੱਚ ਜਿਹੜੀ ਜਿੱਤ ਹੋਈ ਹੈ, ਕੀ ਨਾਂ ਤੁਹਾਡਾ?
ਮੇਰਾ ਨਾਮ ਮੀਨੂ ਸੈਗਲ ਹੈ, ਮੈਂ ਵਾਈਸ ਪ੍ਰੈਜ਼ੀਡੈਂਟ ਹਾਂ ਬੀਜੇਪੀ ਦੀ।
ਤੇ ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਅੱਜ ਦਾ ਮੌਕਾ ਸਤਾਈ ਸਾਲ ਬਾਅਦ ਸਾਨੂੰ ਦਿੱਲੀ ਦੇ ਵਿੱਚ ਆਪਣੀ ਬੀਜੇਪੀ ਦਾ ਝੰਡਾ ਲਹਿਰਾਉਣ ਨੂੰ ਮਿਲਿਆ ਹੈ। ਉਹ ਸਿਰਫ ਸਾਡੇ ਪ੍ਰਧਾਨ ਮੰਤਰੀ ਅ, ਨਰਿੰਦਰ ਮੋਦੀ ਜੀ ਦਾ ਤਪ ਔਰ ਉਹਨਾਂ ਦੀ ਮਿਹਨਤ, ਜੋ ਕਿ ਆਖਰੀ ਲਾਈਨ ਵਾਲਾ ਵੀ ਵਿਅਕਤੀ ਸੀਗਾ, ਉਹਦੇ ਵਾਸਤੇ ਉਹਨਾਂ ਨੇ ਉਹ ਕੰਮ ਕੀਤਾ ਜਿਹਦਾ ਅੱਜ ਨਤੀਜਾ ਅਸੀਂ ਅਠਤਾਲੀ ਸੀਟਾਂ ਤੇ ਆ ਗਏ ਹਾਂ। ਔਰ ਕੁਝ ਐਸੀ ਪਾਰਟੀਆਂ ਜਿਨ੍ਹਾਂ ਦੇ ਤੇ ਖਾਤੇ ਵੀ ਨਹੀਂ ਖੁੱਲੇ। ਔਰ ਬੜਾ ਅੱਜ ਅੱਛਾ ਲੱਗ ਰਿਹਾ, ਅੱਜ ਜਸ਼ਨ ਦਾ ਮਾਹੌਲ ਹੈ ਸਾਡੇ ਦਫ਼ਤਰ ਦੇ ਵਿੱਚ ਵੀ ਕਿ ਅੱਜ ਅਸੀਂ ਆਪਣੇ ਫੁੱਲ ਫਲੈਸ਼ ਮੈਜੋਰਟੀ ਦੇ ਨਾਲ ਬੀਜੇਪੀ ਦਾ ਅੱਜ ਸੀਐਮ ਬਣਾਉਣ ਜਾ ਰਹੇ ਹਾਂ।
ਮੈਡਮ, ਮੇਨ ਔਰਤਾਂ ਦਾ ਹੀ ਰੋਲ ਹੁੰਦਾ ਵਾ, ਵੇਖੋ ਘਰ ਦਾ ਵੀ ਉਹ ਘਰ ਚਲਾਉਂਦੀਆਂ ਨੇ, ਪਾਰਟੀ ਨੂੰ ਵੀ ਉਹਨਾਂ ਨੇ ਵੇਖਣਾ ਵਾ। ਸਰ, ਕਿੱਦਾਂ ਵੇਖ ਰਹੇ ਜੇ ਤੁਸੀਂ ਇਹਨਾਂ ਨੂੰ?
ਦੇਖੋ ਜੀ, ਔਰਤਾਂ ਦਾ ਹੀ ਮੁੱਖ ਰੋਲ ਹੁੰਦਾ ਹੈ ਕਿ ਪਾਰਟੀਆਂ ਨੂੰ ਜਿਤਾਣਾ, ਔਰ ਅੱਜ ਅਸੀਂ ਜਿੰਨੀਆਂ ਮਹਿਲਾਵਾਂ ਭੈਣਾਂ ਨੇ, ਉਹਨਾਂ ਨੇ ਮਿਲ ਕੇ ਇਹ ਸਾਬਿਤ ਕਰ ਦਿੱਤਾ ਹੈ ਕਿ ਵੀ ਅਗਰ ਭੈਣਾਂ ਜਿੱਥੇ ਵੀ ਖੜੀਆਂ ਹੋਣਗੀਆਂ, ਉੱਥੇ ਉਹ ਜਿੱਤ ਹੀ ਆ।